ਰਿਜ਼ਲਟ ਟੈਂਥ ਦਾ ਐਲਾਨ ਦਿੱਤਾ ਗਿਆ ਹੈ, ਉਸ ਬਾਰੇ ਦੱਸੋ ਕਿ ਕੌਣ ਅਵਲ ਆਇਆ ਔਰ ਕੀ ਰਿਹਾ ਨਤੀਜਾ?
Punjab School Education Board ਵੱਲੋਂ ਅੱਜ ਮੈਟ੍ਰਿਕ ਪ੍ਰੀਖਿਆ ਦੇ ਨਤੀਜੇ ਐਲਾਨੇ ਗਏ ਨੇ। ਮੈਨੂੰ ਇਹ ਦੱਸਦਿਆਂ ਬੇਹੱਦ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਬੱਚੀਆਂ ਨੇ ਫਿਰ ਬਾਜੀ ਮਾਰੀ ਹੈ ਔਰ ਪੂਰਾ ਨਤੀਜਾ ਜਿੱਥੇ ਤਿੰਨ ਲੱਖ ਚੁਰੰਜਾ ਹਜ਼ਾਰ ਬੱਚਿਆਂ ਨੇ ਐਗਜ਼ਾਮ ਦੇ ਵਿੱਚ ਬੈਠੇ ਔਰ ਦੋ ਲੱਖ ਚੁਹੱਤਰ ਹਜ਼ਾਰ ਬੱਚੇ ਪਾਸ ਹੋ ਕੇ, ਇਸ ਤਰ੍ਹਾਂ ਰੈਗੂਲਰ ਸਟਰੀਮ ਦੇ ਵਿਦਿਆਰਥੀਆਂ ਦਾ ਨਤੀਜਾ ਹੈ ਜੋ ਉਹ ਅਠਾਹਠ ਪਰਸੈਂਟ ਰਿਹਾ। ਓਪਨ ਦਾ ਨਤੀਜਾ ਬਹੁਤ ਘੱਟ ਰਿਹਾ, ਜਿਹਦੇ ਨਾਲ ਪੰਜਾਬ ਐਜੂਕੇਸ਼ਨ ਬੋਰਡ ਨੂੰ ਇਸ ਗੱਲ ਲਈ ਔਰ ਸਿੱਖਿਆ ਵਿਭਾਗ ਨੂੰ ਵੀ ਇਸ ਗੱਲ ਦੀ ਖੁਸ਼ੀ ਹੋਵੇਗੀ ਕਿ ਓਪਨ ਦੇ ਉੱਪਰ ਜੋ ਮੈਲ ਪ੍ਰੈਕਟਿਸਿਸ ਉਹਦੇ ਵਿੱਚ ਹੋ ਰਹੀਆਂ ਸਨ, ਉਹਨਾਂ ਦੇ ਯਤਨਾਂ ਸਦਕਾ, ਉਹਨਾਂ ਨੂੰ ਰੋਕਣ ਦੇ ਯਤਨਾਂ ਸਦਕਾ ਹੀ ਜੋ ਓਪਨ ਦਾ ਨਤੀਜਾ ਹੈ ਉਹ ਬਹੁਤ ਮਾੜਾ ਰਿਹਾ ਹੈ। ਉਹ ਛੱਬੀ ਪਰਸੈਂਟ ਹੀ ਸਿਰਫ ਰਿਹਾ, ਜਦੋਂ ਕਿ ਰੈਗੂਲਰ ਵਿਦਿਆਰਥੀਆਂ ਦਾ ਨਤੀਜਾ ਹੈ ਉਹ ਅਠਾਹਠ ਪਰਸੈਂਟ ਹੈ। ਔਰ ਬੱਚੀਆਂ ਬੇਟੀਆਂ ਦਾ ਨਤੀਜਾ ਜੋ ਹੈ, ਜੋ ਗਰਲਸ ਦਾ ਨਤੀਜਾ ਹੈ, ਉਹ ਤੇਰਾਂ ਪਰਸੈਂਟ ਮੁੰਡਿਆਂ ਨਾਲੋਂ ਉੱਪਰ ਰਿਹਾ, ਸੱਤਰ ਪਰਸੈਂਟ ਦੇ ਕਰੀਬ ਇਹ ਨਤੀਜਾ ਹੈ, ਜਦੋਂ ਕਿ ਬੋਆਇਜ਼ ਦਾ ਸੱਠ ਪਰਸੈਂਟ ਦੇ ਕਰੀਬ ਰਿਜ਼ਲਟ ਰਿਹਾ ਹੈ। ਇਸੇ ਤਰ੍ਹਾਂ ਰੂਰਲ ਅਰਬਨ ਦੇ ਵਿੱਚ ਵੀ ਜੇ ਕੰਪੈਰੀਜ਼ਨ ਕੀਤਾ ਜਾਵੇ ਤੇ ਸੇਮ ਰੂਰਲ ਦੇ ਵਿੱਚ ਵੀ ਬੋਆਇਜ਼ ਤੇ ਗਰਲਸ ਦੇ ਨਤੀਜਿਆਂ ਦਾ ਫਰਕ ਦਸ ਪਰਸੈਂਟ ਦਾ ਰਿਹਾ ਹੈ ਔਰ ਅਰਬਨ ਦੇ ਵਿੱਚ ਵੀ ਇਹ ਦਸ ਪਰਸੈਂਟ ਦਾ ਫਰਕ ਹੈ। ਮੈਂ ਕੱਲ੍ਹ ਦੇਖ ਰਹੀ ਕਿ ਸੀ ਕਿ ਸੀ ਬੀ ਐਸ ਈ ਦੇ ਨਤੀਜੇ ਆਏ ਤੇ ਉੱਥੇ ਵੀ ਬੋਆਇਜ਼ ਐਂਡ ਗਰਲਸ ਦਾ ਤੇਰਾਂ ਪਰਸੈਂਟ ਦਾ ਫਰਕ ਹੈ, ਜਦ ਕਿ ਪਾਪੂਲੇਸ਼ਨ ਹੈ ਜਿਹੜੀ ਉਹ ਗਰਲਸ ਦੀ ਘੱਟ ਹੈ, ਮੁੰਡਿਆਂ ਦੀ ਵਧੇਰੇ ਹੈ। ਸੋ ਇਹ ਸਥਿਤੀ ਜਿੱਥੇ ਚਿੰਤਾਜਨਕ ਜਾਪਦੀ ਹੈ, ਉੱਥੇ ਮੈਂ ਗਰਲ ਸਟੂਡੈਂਟਸ ਨੂੰ ਜੋ Punjab School Education Board ਦੀ ਮੈਰਿਟ ਲਿਸਟ ਦੇ ਵਿੱਚ ਪਹਿਲੇ, ਦੂਜੇ ਤੇ ਤੀਜੇ ਨੰਬਰ ਤੇ ਆਈਆਂ ਨੇ, ਉਹਨਾਂ ਬੱਚੀਆਂ ਨੂੰ ਖਾਸ ਤੌਰ ਤੇ ਵਧਾਈ ਦਿੰਦੀ ਹਾਂ, ਉਹਨਾਂ ਦੇ ਮਾਤਾ ਪਿਤਾ ਨੂੰ, ਟੀਚਿੰਗ ਸਟਾਫ ਨੂੰ ਔਰ ਖਾਸ ਕਰਕੇ ਉਹਨਾਂ ਦੀ ਆਪਣੀ ਮਿਹਨਤ ਨੂੰ ਮੇਰਾ ਸਲਾਮ ਵੀ ਹੈ। ਇਹਨਾਂ ਦੇ ਵਿੱਚ ਜੋ ਪਹਿਲੇ ਨੰਬਰ ਤੇ ਆਈ ਹੈ ਉਹ Natasha Aggarwal ਹੈ, ਜੋ ਦੂਸਰੇ ਨੰਬਰ ਤੇ ਆਈ ਹੈ ਉਹ ਲੜਕੀ ਹੈ ਜੀ Nancy ਪੰਡਾਲ, ਐਂਡ ਤੀਸਰੇ ਨੰਬਰ ਤੇ ਹਰਮਨ ਜੋਤ ਕੌਰ ਫਿਰੋਜ਼ਪੁਰ ਤੋਂ ਹੈ।
ਜਿਹੜੇ ਲੜਕੇ ਆ, ਉਹਨਾਂ ਉਹਨਾਂ ਦੇ ਪੇਰੈਂਟਸ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਪਿੱਛੇ ਰਹਿ ਰਹੇ ਆ?
ਮੈਂ ਪਹਿਲਾਂ ਤਾਂ ਲੜਕਿਆਂ ਨੂੰ ਮੈਸੇਜ ਦੇਣਾ ਚਾਹੁੰਦੀ ਹਾਂ ਪੇਰੈਂਟਸ ਨਾਲੋਂ ਵੀ ਪਹਿਲਾਂ ਕਿ ਬੱਚੇ, ਗੱਡੀ ਬਹੁਤ ਅੱਗੇ ਨਾ ਲੰਘ ਜਾਵੇ। ਹੁਣ ਆਪਾਂ ਨੂੰ ਸਾਵਧਾਨ ਹੋਣ ਦੀ ਲੋੜ ਹੈ, ਸੋਚਣ ਦੀ ਲੋੜ ਹੈ ਕਿ ਇਹ ਜੇ ਸਾਰੀਆਂ ਪੋਜੀਸ਼ਨਸ ਇਸ ਤਰ੍ਹਾਂ ਗਰਲਜ਼ ਲਿਜਾਂਦੀਆਂ ਰਹੀਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਟੈਕਨੀਕਲ ਕਾਲਜ ਦੇ ਵਿੱਚ ਵੀ ਆਪਣੀ ਐਂਟਰੀ ਬੰਦ ਹੋ ਜਾਣੀ ਹੈ। ਸੋ ਇਹ ਸਹੀ ਮੌਕਾ ਹੈ ਕਿ ਤੁਸੀਂ ਜਾਗਰੂਕ Punjabi ਬਣੋ, ਚੇਤੰਨ Punjabi ਬਣੋ, ਨਸ਼ੇ ਤਿਆਗੋ, ਸਿਹਤ ਬਣਾਓ, ਪੜ੍ਹਾਈ ਕਰੋ, ਤਾਂ ਕਿ ਪੰਜਾਬ ਦੀ ਜਵਾਨੀ ਹੈ ਜਿਹੜੀ ਉਹਦੇ ਤੇ ਸਾਨੂੰ ਮਾਣ ਹੋਵੇ।
ਬਸ।
ਉਹ ਕੰਮ ਸਕੂਲ ਦਾ।
ਟੋਕਨ ਕੱਟਿਆ ਜਾ ਰਿਹਾ ਸਾਈਨ ਕਿੱਥੇ ਕਰੋਗੇ?
ਬਾਰ੍ਹਵੀਂ ਦੇ ਲਾਸਟ ਈਅਰ ਵਾਂਗੂ ਮੈਰਿਟ ਦੇ ਵੀ ਉਵੇਂ ਹੀ ਰੁਲਦੇ ਰਹੇ ਸੀ।
ਇਹਨਾਂ ਦੀ ਸੈਵਨ ਦੇ
ਇਹ ਕੀ ਹੈ?
ਇਹ ਇਹ ਉਹਨਾਂ ਨੇ ਦੱਸਿਆ ਜੀ ਛੇ ਸੌ ਸੱਤਰ।
ਛੇ ਸੌ ਸੱਤਰ ਹੀ ਅਜੇ ਪ੍ਰਾਪਤ ਹੋਈਆਂ ਨੇ।
ਹਾਂਜੀ, ਪਹਿਲਾ ਲੋਟ ਆਉਣਾ ਸ਼ੁਰੂ ਹੋਇਆ।
ਸੱਠ।